ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ, ਕਈ ਵਾਰ ਬੱਚੇ ਅਜਿਹੀਆਂ ਗਲਤੀਆਂ ਕਰ ਲੈਂਦੇ ਨੇ ਕਿ ਉਹਨਾਂ ਦਾ ਖਮਿਆਜ਼ਾ ਜਿਹੜਾ ਆ ਉਹ ਉਹਨਾਂ ਦੇ ਮਾਪੇ ਨੂੰ ਭੁਗਤਣਾ ਪੈਂਦਾ ਹੈ। ਜੀ ਹਾਂ, ਐਸੇ ਇੱਕ ਮਾਮਲਾ ਜਿਹੜਾ ਭਿੱਖੀਵਿੰਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸੱਤਵੀਂ ਅ, ਕ- ਕਲਾਸ ਦੇ ਵਿੱਚ ਪੜ੍ਹਦੀ ਇੱਕ ਅ, ਲੜਕੀ ਵੱਲੋਂ ਆਪਣੇ ਪਿਤਾ ਦਾ ਜਿਹੜਾ ਲਾਇਸੈਂਸੀ ਪਿਸਟਲ ਬੈਗ ਦੇ ਵਿੱਚ ਪਾ ਕੇ ਉਹ ਸਕੂਲ ਲੈ ਕੇ ਆ ਜਾਂਦੀ ਹੈ। ਤਾਂ ਅ, ਸਕੂਲ ਜਦੋਂ ਆਉਂਦੀ ਆ ਤਾਂ ਸਕੂਲ ਦੇ ਵਿੱਚ ਆ ਕੇ ਜਦੋਂ ਅ, ਜਿਹੜੇ ਉੱਥੋਂ ਦੇ ਪ੍ਰਬੰਧਕ ਹੁੰਦੇ ਨੇ ਸਕੂਲ ਦੇ, ਜਦੋਂ ਉਹਦਾ ਬੈਗ ਚੈੱਕ ਕੀਤਾ ਜਾਂਦਾ ਤਾਂ ਉਹਦੇ ਬੈਗ ਦੇ ਵਿੱਚੋਂ ਇੱਕ ਪਿਸਟਲ ਨਿਕਲਦੀ ਹੈ। ਤਾਂ ਅ, ਸਭ ਪਾਸੇ ਜਿਹੜਾ ਆ ਉਹ ਇੱਕ ਵਾਰੀ ਜਿਹੜਾ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਆਖਰਕਾਰ ਇਹ ਲੜਕੀ ਆਪਣੇ ਬੈਗ ਦੇ ਵਿੱਚ ਪਿਸਟਲ ਲੈ ਕੇ ਕਿਸ ਤਰ੍ਹਾਂ ਆ ਗਈ। ਇਸ ਤੋਂ ਇਲਾਵਾ ਫਿਰ ਉਸ ਤੋਂ ਬਾਅਦ ਕੀ ਕਰਦੇ ਨੇ ਕਿ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੁੰਦੇ ਨੇ ਉਹ ਆਪਣੇ ਆਫਿਸ 'ਚ ਬੁਲਾਉਂਦੇ ਨੇ, ਤਾਂ ਮਾਪੇ ਨੂੰ ਵੀ ਜਿਹੜਾ ਬੁਲਾਇਆ ਜਾਂਦਾ। ਤਾਂ ਉਸ ਅ, ਲੜਕੀ ਦੇ ਬੈਗ ਦੇ ਵਿੱਚ ਜਿਹੜੀ ਪਿਸਟਲ ਨਿਕਲੀ ਹੁੰਦੀ ਆ ਉਹ ਉਹਨਾਂ ਦੇ ਮਾਪੇ ਨੂੰ ਜਿਹੜਾ ਆ ਅ, ਉਹਨਾਂ ਦੇ ਹੈਂਡਓਵਰ ਕਰ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪੁਲਿ ਜਿਹੜਾ police ਪ੍ਰਸ਼ਾਸਨ ਨੂੰ ਜਿਹੜਾ ਆ ਉਹ ਕੰਪਲੇਂਟ ਕੀਤੀ ਜਾਂਦੀ ਹੈ ਸਕੂਲ ਵੱਲੋਂ। ਤਾਂ ਇਸ ਮਾਮਲੇ ਦੇ ਵਿੱਚ ਅ, ਜਿਹੜੀ ਲੜਕੀ ਦਾ ਜਿਹੜਾ ਪਿਤਾ ਆ ਉਹਦੇ ਉੱਤੇ ਜਿਹੜਾ ਆ ਮਾਮਲਾ ਜਿਹੜਾ ਦਰਜ ਕਰ ਲਿੱਤਾ ਗਿਆ ਹੈ, ਕਿਉਂਕਿ ਬੜੀ ਤਗੜੀ ਅਣਗਹਿਲੀ ਹੈ ਕਿ ਆਪਣਾ ਲਾਇਸੈਂਸੀ ਪਿਸਟਲ ਜਿਹੜਾ ਆ ਉਹ ਇਸ ਤਰ੍ਹਾਂ ਜਿਹੜਾ ਕੇਅਰਲੈਸ ਹੋ ਕੇ ਜਿਹੜਾ ਆ ਰੱਖ ਦਿੱਤਾ ਗਿਆ, ਉਹ ਕੋਈ ਵੀ ਵਾਰਦਾਤ ਜਿਹੜੀ ਉਹ ਨਾ ਹੋ ਸਕਦੀ ਸੀ। ਇਸ ਵਾਸਤੇ police ਵੱਲੋਂ ਇਸ ਮਾਮਲੇ ਦੇ ਵਿੱਚ ਉਸਦੇ ਪਿਓ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ।
सर जी, ये बात अ, जब पेरेंट्स आकर इंक्वायरी के लिए आए हैं, इंक्वायरी नहीं है, उन्होंने पूछा है ये बाई मिस्टेक है, बच्चों ने हमारा लाइसेंस लाइसेंस वाला जो रिवॉल्वर है वो लेकर आया, ऐसे हमें शक है, ठीक है ना। तो फिर हमने बच्चों का जब देख बैग चेक कर रहे तब मुझे वो मिला, वो अ, मुझे नहीं, वो बच्चों ने खुद पेरेंट्स को हैंड ओवर कर दिया, ये मेरे पास है बोलकर, इतना ही बात हुआ।
ਕਿੰਨੇ ਕਿੰਨੇ ਵਜੇ ਦੀ ਘਟਨਾ ਹੈ ਮੈਡਮ ਇਹ? ਸਕੂਲ ਲੱਗੇ ਸਕੂਲ ਟਾਈਮ ਦੀ ਹੈ?
या हाँ, school time one one thirty में पेरेंट्स आए थे, वन फोर्टी फाइव फिफ्टी तक ये बात हो गया, ठीक है ना। तब तक छुट्टी भी हो गया स्कूल।
मैडम, जब बच्चे बच्चे बोल रहे हैं कि अ, वो, वो उस लड़की ने रिवॉल्वर निकाला और बच्चों को डराया धमकाया, ऐसी कोई बात हुई क्या?
ਐਸੇ
नहीं नहीं सर, इस तरह का बात तो कुछ भी हुआ नहीं है, वो हमारा जानकारी में कुछ भी नहीं है। तब तक छुट्टी भी हो गई है, ठीक है ना।
ਤੇ ਮੈਂ ਮੈਮ ਜਦੋਂ ਇਹ ਘਟਨਾ ਸਾਰੀ ਵਾਪਰਦੀ ਆ, ਇੱਕ ਸੌ ਤੀਹ ਤੇ ਜਦੋਂ ਮਤਲਬ ਕਿ ਆ, ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ, ਫਿਰ police ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ?
या
ਸ਼ਾਮ ਨੂੰ ਹੀ ਕਿਉਂ ਅੱਠ ਵਜੇ ਦੇ ਕਰੀਬ ਜਿਹੜਾ ਆ ਦਰਖਾਸਤ ਜਿਹੜੀ ਆ ਉਹ ਦਿੱਤੀ ਜਾਂਦੀ ਹੈ?
वो उसी टाइम पर ये हमारा संत पापा का जो पोप का वो फ्यूनरल का प्रोग्राम था, फादर जी ने वो जो उसके लिए गया हुआ था, ठीक है ना, जो स्कूल का डायरेक्टर है, और मैं भी प्रेयर अटेंड करना था। और उसके बाद और ये बच्चों ने कभी पेरेंट्स ने कोई चीज बच्चे से गुम हो गया, वो इस तरह बैग में से लेने के लिए तो आ जाते हैं। मैंने एकदम देखा भी नहीं है कि ये खिलौना
ਮੈਮ, ਉਹ ਜਿਹੜਾ ਰਿਵਾਲਵਰ ਸੀਗਾ, ਤੁਸੀਂ police ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਂ ਪਿਓ ਲੈ ਗਿਆ ਸੀਗਾ, ਉਹਦਾ ਫਾਦਰ ਲੈ ਗਿਆ?
ना ना, पेरेंट्स ने ले लिया। मैंने इनके पास है बोल रहे थे, पेरेंट्स ने खुद वो ले लिया मुझसे, मैंने नहीं कुछ किया, मैंने देखा भी नहीं।
आगे से आप स्कूल आगे से कुछ कर रहा है भी ऐसी घटना आगे ना हो, बच्चों को ब्रीफ कर रहे हैं?
हाँ, now we have suspended that girl from the school and we have made a team for a investigation and further things, and we have made a, a complaint to the um, uh, police also.
Near police station, ਹਾਂ।
Okay, yeah.
ਤੇ ਮੈਮ, ਜਿਵੇਂ ਮੰਨ ਲਓ ਵੀ ਅਜਿਹੀ ਘਟਨਾ, ਜੇ ਮੰਨ ਲਓ ਉੱਥੇ ਕੋਈ ਰਿਵਾਲਵਰ ਦੇ ਨਾਲ ਗੋਲੀ ਚੱਲ ਜਾਂਦੀ ਜਾਂ ਉੱਥੇ ਕੁਝ ਕਿਸੇ ਨੂੰ ਵੀ, ਕਿਸੇ ਟੀਚਰ ਨੂੰ ਵੀ ਗੋਲੀ ਲੱਗ ਸਕਦੀ, ਕਿਸੇ ਨੂੰ ਵੀ, ਤੁਹਾਨੂੰ ਲੱਗਦਾ ਨਹੀਂ ਆ ਵੀ ਇਹ ਚੀਜ਼ ਨੂੰ ਤੁਰੰਤ ਜਿਹੜਾ ਆ police ਨੂੰ ਸੂਚਿਤ ਕਰਨਾ ਚਾਹੀਦਾ ਸੀਗਾ? ਸ਼ਾਮੀ ਹੀ ਕਿਉਂ, ਚਾਰ ਪੰਜ ਘੰਟੇ ਬਾਅਦ ਜਦੋਂ ਇਹ ਮਾਮਲਾ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਜਿਹੜੀ ਜਾਂਦੀ ਹੈ ਥਾਣੇ?
ਸਰ ਦੇਖੋ ਨਾ, ये ये बात है इस तरह हो गया है कि मेरे को क्या पता होता है कि ये लाइव है, क्या है, किस तरह है। ये पेरेंट्स कभी कभी बच्चों ने कुछ चीज घर से लेकर आता होता है, वो पेरेंट्स को हैंड ओवर करते होते हैं, ठीक है ना। कभी मोबाइल लेकर आया, कभी गाड़ी का चाबी लेकर आया, कभी वो कोई चीज है। पेरेंट्स का जिम्मेवारी बनता है ना, बैग में क्या भेज रहे हैं, क्या नहीं भेज रहे, वो देखने के लिए हमारे लिए।
ਸਟੂਡੈਂਟ ਨੂੰ ਰੈਸਟੀਗੇਟ ਕਰ ਦਿੱਤਾ ਹੁਣ ਵਿਦਿਆਰਥਣ।
हाँ, तो फिर अभी देखो, जब छुट्टी का टाइम भी हो गया, जल्दी में बच्चे सारे चले गए हैं इन्वेस्टिगेशन करने के लिए, पूछने के लिए, मेरे पास भी टाइम भी तो नहीं हो रहे थे। छुट्टी के पहले होते तो चलो ठीक है, हम बुलाकर पूछना ये सारे कुछ है। Then I was waiting for the director to come and we will discuss and we will ask the things.
लड़, लड़की को स्कूल से निकाल दिया?
Uh, we have suspended her for the um, invest- investigation time, है ना, so further things we will see that what will be the um, this.
ਠੀਕ ਹੈ, ਠੀਕ, okay Okay.
Okay, thank you.
मेहरबानी जी।
ਸਰ, ਇੱਕ ਸਕੂਲੀ ਵਿਦਿਆਰਥਣ ਵੱਲੋਂ ਜਿਹੜਾ ਸੈਕਰਡ ਹਾਰਟ ਸਕੂਲ ਦੇ ਵਿੱਚ ਪੜ੍ਹਦੀ ਸੀ, ਉਹਦੇ ਵੱਲੋਂ ਆਪਣੇ ਪਿਤਾ ਦਾ ਜਿਹੜਾ ਪਿਸਤੌਲ ਲਿਆਂਦਾ ਗਿਆ ਸੀਗਾ। ਸਰ, ਉਹ police ਕੋਲ ਮਾਮਲਾ ਪੁੱਜਾ, ਸਰ ਕੀ ਕਾਰਵਾਈ ਕੀਤੀ ਗਈ ਹੈ?
ਵੇਖੋ, ਇੱਕ ਅਹ, ਮਾਮਲਾ ਨਾ ਸੋਸ਼ਲ ਮੀਡੀਆ ਤੇ ਵੀ ਇੱਕ ਵੌਇਸ ਰਿਕਾਰਡਿੰਗ ਆਈ। ਉਸ ਉਪਰੰਤ ਜਿਹੜਾ ਹੀ ਸਕੂਲ ਨਾਲ ਵੀ ਸੰਪਰਕ ਕੀਤਾ ਤੇ ਸਕੂਲ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ, ਜਿਹੜੇ ਸਰਬਜੀਤ ਸਿੰਘ ਕਲਸੀਆਂ ਦੇ ਰਹਿਣ ਵਾਲੇ ਨੇ। ਇਹਨਾਂ ਦੀ ਅ, ਛੋਟੀ ਬੱਚੀ ਹੈ ਜਿਹੜੀ ਸੱਤਵੀਂ ਕਲਾਸ ਦੀ ਸਟੂਡੈਂਟ ਹੈ। ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ, ਜਿਸ ਸੰਬੰਧੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ। ਸੋ ਇਸ ਸੰਬੰਧੀ ਅ, ਥਾਣਾ ਭਿੱਖੀਵਿੰਡ ਵਿਖੇ ਸਰਬਜੀਤ ਸਿੰਘ ਦੇ ਉੱਤੇ ਅ, ਜਿਹੜੀ ਐਫ ਆਈ ਆਰ ਦਰਜ ਕਰ ਲਈ, ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ।
ਇਹਦੀ ਗਹਿਰਾਈ ਨਾਲ ਜਿਹੜੀ ਆ ਉਹ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਵੀ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ, ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ। ਸੋ ਇਹਦੀ ਤਫਤੀਸ਼ ਆ ਜਿਹੜੀ ਉਹ ਜਾਰੀ ਹੈ।
ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਵੀ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅਣਗਹਿਲੀ ਕੀਤੀ ਗਈ, ਕਿਉਂਕਿ ਡੇਢ ਵਜੇ ਦੀ ਘਟਨਾ ਹੈ ਤੇ ਅੱਠ ਵੱਜ ਕੇ ਛਿਆਲੀ ਮਿੰਟ ਤੇ ਦਰਖਾਸਤ ਜਿਹੜੀ ਹੈ ਥਾਣਾ ਭਿੱਖੀਵਿੰਡ ਵਿਖੇ ਪਹੁੰਚਦੀ ਹੈ?
ਬਿਲਕੁਲ ਜੀ, ਬਿਲਕੁਲ। ਅਹ ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਸੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਅਹ, ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਹੈ ਥਾਣੇ ਨੂੰ ਨੋਟ ਕੀਤੀ ਗਈ, ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ police ਨੂੰ ਇਨਫੋਰਮੇਸ਼ਨ ਦਿੰਦੇ। ਜਿਹੜਾ ਵੈਪਨ ਇਹਨਾਂ ਨੇ ਫਾਦਰ ਨੂੰ ਦੇ ਦਿੱਤਾ, ਉਹ ਫਾਦਰ ਨੂੰ ਦੇਣ ਦੀ ਬਜਾਏ police ਦੇ ਹੈਂਡਓਵਰ ਕਰਦੇ ਤੇ ਮੌਕੇ ਤੇ ਪੜਤਾਲ ਹੁੰਦੀ ਵੀ ਇਹ ਕਿਸ ਤਰੀਕੇ ਨਾਲ ਵੈਪਨ ਜਿਹੜਾ ਵਾ ਉਹ ਥਾਣੇ ਦੇ ਆਪਣਾ ਸਕੂਲ ਦੇ ਵਿੱਚ ਆਇਆ। ਸੋ ਹੁਣ ਵੀ ਇਹਦੀ ਜਿਹੜੀ ਅ, ਪੜਤਾਲ ਆ ਉਹ ਤੱਥਾਂ ਦੇ ਆਧਾਰ ਤੇ ਕਰ ਕਰਕੇ ਤੇ ਇਹਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਊਗੀ।
ਕੋਈ ਪਰਚਾ ਵਗੈਰਾ ਦਰਜ ਕਰਤਾ ਸਰ?
ਬਿਲਕੁਲ ਜੀ, ਐਫ ਆਈ ਆਰ ਜਿਹੜੀ ਆ ਉਹ ਥਾਣੇ ਭਿੱਖੀਵਿੰਡ ਦੇ ਵਿੱਚ ਤੇ ਫਾਦਰ ਦੇ ਉੱਤੇ ਦਰਜ ਰਜਿਸਟਰ ਹੋ ਚੁੱਕੀ ਆ, ਜਿਹਦੀ ਤਫਤੀਸ਼ ਜਾਰੀ ਹੈ।
ਨਵੀਂ ਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।